ਅੱਛਾ ਵੀਰੇ, ਤੁਸੀਂ ਕਾਫੀ ਸਾਰੀਆਂ ਕੰਟਰੀਜ਼ ਘੁੰਮ ਚੁੱਕੇ ਹੋ।
ਹਾਂਜੀ।
ਮੇਰਾ ਸਵਾਲ ਇਹ ਆ, ਕੋਈ ਐਸੀ ਕੰਟਰੀ ਜਾਂ ਐਸਾ ਏਰੀਆ, ਉਹ ਜਗ੍ਹਾ ਜਿਹੜੀ ਤੁਸੀਂ ਕਹੋ ਵੀ ਵਰਸਟ ਆ ਯਾਰ, ਇੱਥੇ ਕਦੇ ਆਇਓ ਨਾ, ਵੀ ਬਹੁਤ ਮਾੜੇ ਹਾਲਾਤ ਨੇ, ਠੀਕ ਆ? ਜਾਂ ਆਪੋਜ਼ਿਟ ਸਾਈਡ ਕੋਈ ਐਸੀ ਕੰਟਰੀ ਜਾਂ ਏਰੀਆ ਜਾਂ ਸ਼ਹਿਰ ਜਿਹੜਾ ਹੋਵੇ ਵੀ ਯਾਰ ਇਹ ਤਾਂ ਜੰਨਤ ਆ ਯਾਰ, ਵੀ ਕਿਆ ਦੇਸ਼ ਆ ਯਾਰ, ਕਿਆ ਲੋਕ ਨੇ।
ਮੈਂ ਤੁਹਾਨੂੰ ਇੱਕ ਹੀ ਥਾਂ ਦੇ ਉੱਤੇ ਦੋ ਚੀਜ਼ਾਂ ਦੱਸ ਦਿੰਦਾ। ਮਕੋਕੋ ਸਲਮ ਤੁਸੀਂ ਸਰਚ ਕਰ ਲਓ, ਦੇਖਣ ਵਾਲੇ ਵਿਊਅਰ ਵੀ ਸਰਚ ਕਰ ਸਕਦੇ ਨੇ, ਮੇਰੀਆਂ ਵੀਡੀਓ ਵੀ ਪਈਆਂ ਨੇ। ਮੈਂ 2-3 ਸਾਲ ਪਹਿਲਾਂ ਗਿਆ ਸੀ ਨਾਈਜੀਰੀਆ ਦੇ ਲਾਗੋਸ ਸ਼ਹਿਰ ਦੇ ਵਿੱਚ ਮਕੋਕੋ ਸਲਮ ਹੈ। ਉਹ ਪਾਣੀ ਦੇ ਉੱਤੇ ਲੋਕ ਰਹਿ ਰਹੇ ਨੇ, ਫਲੋਟਿੰਗ ਉਹਨਾਂ ਦੀਆਂ ਝੁੱਗੀਆਂ ਨੇ, ਉੱਥੇ ਹੀ ਖਾਂਦੇ ਨੇ, ਉੱਥੇ ਹੀ ਪੀਂਦੇ ਨੇ, ਔਰ ਸਾਲਾਂ ਤੋਂ ਪਾਣੀ ਗਰਕ ਚੁੱਕਿਆ, ਉਹਦੇ ਵਿੱਚ ਜਿਹੜਾ ਟਾਇਲਟ ਵਗੈਰਾ ਵਿੱਚ ਹੀ ਜਾਂਦੇ ਨੇ, ਉੱਥੇ ਹੀ ਸਬਜ਼ੀਆਂ ਧੋਈ ਜਾਂਦੇ ਨੇ, ਉਹੀ ਮਤਲਬ ਪੀਂਦੇ ਕਹਿਣਾ ਮਤਲਬ ਕਈਆਂ ਨੇ ਉੱਥੇ ਬੋਰ ਕਰ ਰੱਖਿਆ ਥੱਲੇ, ਪਰ ਉਹ ਬੋਰ ਦੇ ਵਿੱਚ ਵੀ ਬਈ ਸੋਚੋ ਇੰਨੇ ਗਰਕ ਦੇ ਵਿੱਚ ਬੋਰ ਕਰਕੇ ਪੀ ਸਕਦਾ ਨਹੀਂ ਨਾ, ਉਹਦਾ ਅਸਰ ਜਾਂਦਾ ਹੀ ਹੋਊਗਾ ਨਾ ਥੱਲੇ। ਬਿਲਕੁਲ ਉਸ ਜਗ੍ਹਾ ਤੋਂ 2 ਕਿਲੋਮੀਟਰ ਦੂਰ ਤੁਸੀਂ ਇੱਕ ਪੁਲ ਕ੍ਰਾਸ ਕਰ ਲਓ। ਉੱਥੇ ਅਫਰੀਕਾ ਦੇ ਜਾਂ ਕਹਿ ਦੋ ਪੂਰੀ ਦੁਨੀਆ ਦੇ ਜਿੰਨੇ ਅਮੀਰ ਲੋਕ ਨੇ, ਉਹਨਾਂ ਦੀ ਕੋਈ ਨਾ ਕੋਈ ਇਨਵੈਸਟਮੈਂਟ, ਉਹਨਾਂ ਦੀ ਕੋਈ ਕੰਪਨੀ ਆ, ਉਹਨਾਂ ਦੇ ਘਰ ਮਿਲ ਜਾਣਗੇ ਤੁਹਾਨੂੰ। ਲੇਕੀ ਤੇ ਵਿਕਟੋਰੀਆ ਏਰੀਆ ਲੈਗੋਸ ਦਾ, ਉਹ ਵਰਲਡ ਕਲਾਸ ਏਰੀਆ, ਉੱਥੇ ਜੰਨਤ ਹੈ।